ਆਂਹਦੇ ਨੇ, ਲਾਗੀਆਂ ਲਾਗ ਲੈ ਲੈਣਾ, ਉਹਨਾਂ ਨਾਲੋਂ ਭਾਵੇਂ ਜਾਂਦੀ ਰੰਡੀ ਹੋ ਜਾਵੇ। ਇਹ ਕੰਮ ਹੋਇਆ ਦਿਲਜੀਤ ਦੋਸਾਂਝ ਦੇ ਨਾਲ। ਮੈਂ ਗੱਲ ਕਰਨ ਡਿਆ ਦਿਲਜੀਤ ਦੋਸਾਂਝ ਦੀ ਉਸ ਫਿਲਮ ਦੀ ਜਿਹੜੀ ਹੈ 27 ਜੂਨ ਨੂੰ ਰਿਲੀਜ਼ ਹੋਣੀ ਸੀ, ਸਰਦਾਰ ਜੀ 3, ਜਿਹਦੇ ਵਿੱਚ ਨਾਲ ਐਕਟਰੈਸ ਇੱਕ ਪਾਕਿਸਤਾਨੀ ਹਾਨੀਆ ਆਮਿਰ ਜਾਂ ਹਾਨੀਆ ਪਤਾ ਨਹੀਂ ਇਸ ਤਰ੍ਹਾਂ ਕਰਕੇ ਉਹਦਾ ਕੋਈ ਨਾਂ ਹੈ। ਤੇ ਅੱਛਾ, ਇਸ ਤੋਂ ਪਹਿਲਾਂ ਥੋੜ੍ਹੀ ਜਿਹੀ ਮੈਂ ਤੁਹਾਨੂੰ ਗੱਲ ਦੱਸਦਾ ਚੱਲਾਂ ਕਿ ਮੈਂ ਹੁਣ ਬੈਠਾ ਵਾਂ ਜਿੱਥੇ ਆ ਖੁੱਲ੍ਹੇ ਮਾਹੌਲ ਦੇ ਵਿੱਚ, ਤੇ ਕਈ ਸੱਜਣਾਂ ਨੂੰ ਨਾ ਇੱਥੇ ਬਹਿਣ ਤੇ ਵੀ ਇਤਰਾਜ਼ ਹੁੰਦਾ ਹੈ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹਵਾਂਗਾ ਕਿ ਭਾਈ, ਸਾਡੀਆਂ ਲੱਤਾਂ ਸਲਾਮਤ ਨੇ ਤੇ ਅਸੀਂ ਪੰਜਾਬ 'ਚ ਰਹਿੰਦੇ ਆਂ ਤੇ ਪੰਜਾਬੀ ਆਂ ਤੇ ਪੇਂਡੂ ਮਾਹੌਲ 'ਚ ਰਹਿੰਦੇ ਆਂ ਤੇ ਅਸੀਂ ਜਿਹੜੀ ਕੋਈ ਗੱਲਬਾਤ ਕਰਨੇ ਆਂ, ਅਸੀਂ ਅੰਦਰ ਬਹਿ ਕੇ ਵੀ ਕਰ ਸਕਨੇ ਆਂ। ਰੱਬ ਨੇ ਸਾਨੂੰ ਲੱਤਾਂ ਦਿੱਤੀਆਂ ਨੇ, ਅਸੀਂ ਕੋਈ ਲੂਲੇ ਨਹੀਂ। ਕਿਉਂਕਿ ਤੁਹਾਨੂੰ ਬੜਾ ਇਤਰਾਜ਼ ਹੁੰਦਾ ਹੈ ਕਿ ਜੀ ਕੋਈ ਖਾਲ ਤੇ ਬੈਠਾ ਹੈ ਤੇ ਕੋਈ ਖੋਤੇ ਤੇ ਬੈਠਾ ਹੈ। ਤੇ ਖੋਤੇ ਤੇ ਤੇ ਉਹ ਬਹਿੰਦਾ ਜਿਹਨੇ ਕੋਈ ਗੋਲਕ ਚੋਰ ਹੋਵੇ, ਤੇ ਅਸੀਂ ਤੇ ਕੋਈ ਗੋਲਕ ਚੋਰ ਨਹੀਂ ਤੇ ਨਾ ਹੀ ਅਸੀਂ ਕਿਸੇ ਦੀ ਕੋਈ ਚੋਰੀ ਕੀਤੀ ਹੈ ਜੇ ਅਸੀਂ ਖੋਤੇ ਤੇ ਬਹੀਏ। ਅਸੀਂ ਭਰਾਵਾ ਆਪਣੀ ਸਰਜ਼ਮੀਨ ਤੇ ਬੈਠੇ ਆਂ, ਆਪਣੇ ਡੇਰੇ ਤੇ ਬੈਠੇ ਆਂ, ਆਪਣੇ ਪਿੰਡ ਦੇ ਵਿੱਚ ਬੈਠੇ ਆਂ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਕਿ ਜੀ ਕੋਈ ਖਾਲ ਤੇ ਬੈਠਾ ਤੇ ਕੋਈ ਖੋਤੇ ਤੇ ਬੈਠਾ ਤੇ ਕੋਈ ਫਲਾਣੀ ਜਗ੍ਹਾ ਤੇ ਬੈਠਾ। ਅੱਛਾ ਜੀ, ਗੱਲ ਕਰਨ ਡਏ ਹਾਂ ਦਿਲਜੀਤ ਦੋਸਾਂਝ ਦੀ ਫਿਲਮ ਦੀ ਕਿ ਭਾਈ ਲਾਗੀਆਂ ਤੇ ਲਾਗ ਲੈ ਲਿਆ। ਠਾਕੁਰ ਸਾਹਿਬ ਵਰਗੇ ਸਾਡੇ, ਉਹਨਾਂ ਆਪਣੀ ਫਿਲਮ ਦੀ ਲਈ ਦਿਹਾੜੀ ਤੇ ਉਹਨਾਂ ਖਿੱਸੇ 'ਚ ਪਾਈ ਤੇ ਉਹ ਆ ਗਏ ਪਾਕਿਸਤਾਨ। ਤੇ ਪਾਕਿਸਤਾਨ ਆ ਕੇ ਉਹਨਾਂ ਇਹੋ ਜਿਹੇ ਬਿਆਨ ਦੇ ਦਿੱਤੇ ਕਿ ਜਿਹੜੇ ਹੁਣ ਦੋਸਾਂਝ ਦੀ ਫਿਲਮ ਦਾ ਜਿਹੜਾ ਨਾ ਉੱਥੇ ਹੁਣ ਵਿਰੋਧ ਹੁੰਦਾ ਪਿਆ ਚੜ੍ਹਦੇ ਪੰਜਾਬ ਦੇ ਵਿੱਚ। ਉਹ ਸਾਰੇ ਜਿਹੜੇ ਨੇ ਉੱਥੋਂ ਦੀ ਇੰਡਸਟਰੀ ਦੇ, ਕੀ ਆਂਹਦੇ ਨੇ, FWICEA ਤੇ CBFC ਤੇ ਬਾਕੀ BJP ਵਗੈਰਾ, ਇਹ ਸਾਰੀਆਂ ਜਿਹੜੀਆਂ ਨੇ ਇਹ ਵਿਰੋਧ ਕਰਨ ਡਈਆਂ ਨੇ ਕਿ ਇਹ ਫਿਲਮ ਇੰਡੀਆ 'ਚ ਨਹੀਂ ਚੱਲਣੀ ਚਾਹੀਦੀ। ਉਹਦੇ ਤੇ ਦੋਸਾਂਝ ਹੁਣ ਤਗੜਾ ਬੰਦਾ ਹੈ, ਦੋਸਾਂਝ ਨੇ ਉੱਤੇ ਟਵੀਟ ਵੀ ਕਰ ਦਿੱਤਾ। ਉਹਨੇ ਕਿਹਾ, "ਫੜ ਲਵੋ ਭੂੰਡ ਦੀਆਂ ਲੱਤਾਂ, ਫਿਲਮ ਜਿਹੜੀ ਹੈ ਓਵਰਸੀਜ਼ ਹੀ ਚੱਲੇਗੀ।" ਓਵਰਸੀਜ਼ ਚੱਲੇਗੀ, ਓਵਰਸੀਜ਼ ਦੇ ਵਿੱਚ ਚੱਲ ਕੇ ਉਹ ਜਿੰਨੀ ਕੁ ਕਾਸਟ ਹੈ, ਕਹਿੰਦੇ ਨੇ ਕੋਈ 100 ਕੁ ਕਰੋੜ ਉਹਦੀ ਕਾਸਟ ਹੈ, ਤੇ ਉਹ ਤੇ ਉਹਨੇ ਪੂਰੀ ਕਰ ਹੀ ਲੈਣੀ ਹੈ। ਤੇ ਜੇ ਪੂਰੀ ਨਾ ਵੀ ਕਰੇ ਤੇ ਦੋਸਾਂਝ ਨੂੰ ਤੇ ਫਰਕ ਕੋਈ ਨਹੀਂ ਪੈਂਦਾ। ਉਹਨੂੰ ਤੇ ਇਸ ਟਾਈਮ ਪੂਰੀ ਚੜ੍ਹਦੀ ਕਲਾ ਦੇ ਵਿੱਚ ਉਹਦਾ ਤੂਤੀ ਬੋਲਣ ਡਿਆ ਪੂਰੀ ਦੁਨੀਆ ਦੇ ਵਿੱਚ। ਲੇਕਿਨ ਗੱਲ ਅਸੀਂ ਕਰਨ ਡਏ ਹਾਂ ਕਿ ਇਹ ਵਜ੍ਹਾ ਕੀ ਬਣੀ ਠਾਕੁਰ ਸਾਹਿਬ ਦਾ ਬਿਆਨ। ਤੇ ਠਾਕੁਰ ਸਾਹਿਬ ਦਾ ਬਿਆਨ ਵੀ ਮੈਂ ਸਮਝਣਾ ਵਾਂ ਕਿ ਅਸੀਂ ਉਹਨੂੰ ਵੀ ਨਿਰਾ ਗਲਤ ਨਹੀਂ ਕਹਿ ਸਕਦੇ, ਗਲਤ ਉਹ ਵੀ ਹੈ, ਲੇਕਿਨ ਠਾਕੁਰ ਸਾਹਿਬ ਦਾ ਜਿਹੜਾ ਬਿਆਨ ਸੀ ਉਹ ਇੱਕ ਐਕਸ਼ਨ ਦਾ ਰਿਐਕਸ਼ਨ ਸੀ। ਜਿਹੜੀ ਟਿੱਪਣੀ ਕੀਤੀ ਸੀ ਭਗਵੰਤ ਮਾਨ ਨੇ, ਉਹ ਭਗਵੰਤ ਮਾਨ ਨੂੰ ਵੀ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ। ਬੁਨਿਆਦੀ ਤੌਰ ਤੇ ਚਲੋ ਮਿਨਿਸਟਰ ਤੇ ਹੁਣ ਬਣ ਗਿਆ, ਪਹਿਲਾਂ ਤੇ ਉਹ ਵੀ ਨੌਟੰਕੀ ਬਾਜ਼ ਹੀ ਹੈ। ਉਹਨੇ ਜਿਹੜੀ ਗੱਲ ਕੀਤੀ ਕਿ ਜੀ ਇਹ ਪਾਕਿਸਤਾਨੀ ਐਕਟਰ ਇੱਥੇ ਇੰਨੀ ਭੁੱਖ ਮਰੀ ਪਈ ਹੈ ਤੇ ਉਹਨਾਂ ਕਿਹਾ ਲਾਹੌਰ ਲੈ ਲਓ ਤੇ ਫਲਾਣਾ ਲੈ ਲਓ ਤੇ ਢਿੰਗੜਾ ਲੈ ਲਓ। ਠਾਕੁਰ ਸਾਹਿਬ ਅਸਲ 'ਚ ਜਵਾਬ ਦੇਣਾ ਚਾਹੁੰਦੇ ਹਨ ਭਗਵੰਤ ਮਾਨ ਨੂੰ, ਪਰ ਠਾਕੁਰ ਸਾਹਿਬ ਕੋਲੋਂ ਨਾ ਅਲਫਾਜ਼ ਦਾ ਚੁਣਾਵ ਸਹੀ ਹੋਇਆ ਤੇ ਨਾ ਵਕਤ ਦਾ ਤਅੱਯੁਨ। ਠਾਕੁਰ ਸਾਹਿਬ ਭਾਵੇਂ ਦਿਲੋਂ ਉਹਨਾਂ ਦੇ ਬਾਅਦੋਂ ਇੱਕ ਦੋ ਸਟੇਟਮੈਂਟ ਆਈ ਵੀ ਕਿ ਸਾਰੇ ਪੰਜਾਬੀ ਸਾਡੇ ਭਾਈ ਨੇ, ਮੇਰਾ ਕਹਿਣ ਦਾ ਮਕਸਦ ਇਹ ਨਹੀਂ ਸੀ। ਹੁਣ ਗੱਲ ਇਹ ਵੇ ਕਿ ਉਸ ਜਿਹੜਾ ਸੀ ਦੌਰ ਚੱਲਣ ਡਿਆ ਉਹ ਜੰਗੀ, ਉਹਦੇ ਵਿੱਚ ਜਿਹੜੀ ਗੱਲ ਮੂੰਹੋਂ ਨਿਕਲ ਗਈ, ਉਹ ਦੁਬਾਰਾ ਤੇ ਨਹੀਂ ਨਾ ਆਣੀ।
ہن ਠਾਕਰ ਸਾਹਿਬ ਦੇ ਬਿਆਨ ਦੀ ਵੀ ਗਲਤੀ ਤੇ ਉੱਤੋਂ ਭਗਵੰਤ ਮਾਨ ਦੇ ਵੀ ਗਲਤੀ, ਲੇਕਿਨ ਇਹਦਾ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਹੋਇਆ ਦਿਲਜੀਤ ਦੋਸਾਂਝ ਨੂੰ। ਤੇ ਦਿਲਜੀਤ ਦੋਸਾਂਝ ਨੂੰ ਤੇ ਚਲੋ ਬਰਦਾਸ਼ਤ ਕਰ ਲੇਗਾ ਨੁਕਸਾਨ। ਹੁਣ ਇਹਦੇ ਜਿਵੇਂ ਨਾ ਕਰੋਨਾ ਗੁਜ਼ਰ ਗਿਆ ਤੇ ਉਹਦੇ ਨੁਕਸਾਨਾਤ ਅਸੀਂ ਹਜੇ ਤੱਕ ਭੁਗਤਣ ਡਏ ਆਂ। ਤੁਸੀਂ ਵੇਖੋ ਮੁਲਕਾਂ ਦੇ ਹਾਲਾਤ ਅੰਦਰੋਂ ਖੋਖਲੇ ਹੋ ਗਏ ਨੇ ਕਰੋਨਾ ਤੋਂ ਬਾਅਦ, ਜੋ ਮਈਸ਼ਤ ਦਾ ਹਾਲ ਬਣਿਆ ਪੂਰੀ ਦੁਨੀਆ ਦੇ ਵਿੱਚ, ਅਮਰੀਕਾ ਜਿਹੋ ਜਿਹੇ ਮੁਲਕ ਜਿਹੜੇ ਨੇ ਉਹ ਡਿੱਗ ਪਏ ਨੇ, ਤੇ ਸਾਡੇ ਜੋ ਅਸੀਂ ਕਿਹੜੇ ਵਿਚਾਰੇ ਆਂ। ਤੇ ਇਹ ਜਿਹੜੇ ਹੁਣ ਬਿਆਨਬਾਜ਼ੀਆਂ ਹੋਈਆਂ ਨੇ ਨਾ, ਮੈਂ ਅੱਗੇ ਕਿਹਾ ਸੀ ਕਿ ਉਹ ਜੰਗ ਮੁੱਕ ਜਾਣੀ ਹੈ। ਬਾਬੇ ਨੇ ਮੇਰੇ, ਅਗਰ ਤੁਸੀਂ ਪਿਛਲੀ ਵੀਡੀਓ ਵੇਖੋਗੇ ਨਾ, ਉਹਦੇ ਵਿੱਚ ਮੈਂ ਇਹ ਗੱਲ ਕੀਤੀ ਸੀ ਕਿ ਜੰਗ ਮੁੱਕ ਜਾਣੀ, ਅੱਜ ਨਹੀਂ ਕੱਲ੍ਹ ਮੁੱਕ ਜਾਣੀ ਹੈ। ਕਮ ਅਜ਼ ਕਮ ਮੂੰਹੋਂ ਉਹ ਗੱਲ ਕੱਢੋ ਕਿ ਕੱਲ੍ਹ ਨੂੰ ਜਿਹੜੇ ਤੁਹਾਨੂੰ ਸ਼ਰਮਿੰਦਗੀ ਨਾ ਹੋਵੇ। ਤੇ ਇਹ ਸ਼ਰਮਿੰਦਗੀ ਕੀ, ਇਹ ਤੇ ਤੁਸੀਂ ਗਾਟੇ ਲਾਹਣ ਵਾਲਾ ਕੰਮ ਕਰ ਦਿੱਤਾ ਕਿ ਉਹਦੇ ਕਾਸ ਦੇ ਵਿੱਚ ਤੁਹਾਨੂੰ ਤੇ ਪੈਸੇ ਮਿਲ ਗਏ ਨੇ, ਜਾਂ ਤੇ ਤੁਹਾਡੇ ਵੀ ਪੈਸੇ ਅੜੇ ਹੁੰਦੇ ਨਾ, ਤੇ ਫਿਰ ਤੁਸੀਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਕਿ ਚਲੋ ਤੁਸੀਂ ਵੀ ਸੱਟ ਬਰਦਾਸ਼ਤ ਕਰਦੇ ਤੇ ਉਹ ਵੀ ਬਰਦਾਸ਼ਤ ਕਰਦਾ, ਤੇ ਫਿਰ ਤੇ ਮਜ਼ਾ ਆਂਦਾ ਗੱਲ ਦਾ। ਹੁਣ ਤੁਸਾਂ ਆਪਣਾ ਲਾਗ ਲੈ ਲਿਆ ਪੂਰਾ, ਤੇ ਆਪਣਾ ਲਾਗ ਲੈ ਕੇ ਤੇ ਤੁਸੀਂ ਹੁਣ ਉਹਨਾਂ ਦੀ ਖੇਡ ਖਰਾਬ ਕਰੀਏ, ਤੇ ਇਹ ਮਾੜੀ ਗੱਲ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮੈਂ ਜਿਸ ਤਰ੍ਹਾਂ ਅੱਗੇ ਗੱਲ ਕੀਤੀ ਕਿ ਦੋਸਾਂਝ ਤੇ ਇਹ ਬਰਦਾਸ਼ਤ ਕਰ ਲੇਗਾ ਸੱਟ, ਉਹ ਤਾਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਤੁਸੀਂ ਇਹ ਦੇਖੋ ਕਿ ਅੱਗੋਂ ਮਨਿੰਦਰ ਗਿੱਲ ਦੀ ਜਿਹੜੀ ਆਣ ਡਈ ਹੈ ਫਿਲਮ, ਉਹ ਕੀ ਮਨਿੰਦਰ ਗਿੱਲ ਸਾਹਿਬ ਦੀ ਇੱਕ ਸੀਰੀਜ਼ ਚੱਲਣ ਡਈ ਹੈ, ਚੱਲ ਮੇਰਾ ਪੁੱਤ, ਉਹਦੇ ਵਿੱਚ ਇਹ ਜਿਹੜੇ ਨੇ ਸਾਡੇ ਨਾਸਰ ਚਨਿਓਟੀ ਹੋ ਗਿਆ ਤੇ ਠਾਕਰ ਵੀ ਉਹਦੇ ਵਿੱਚ ਤੇ ਅਕਰਮ ਉਦਾਸ ਵੀ ਉਹਦੇ ਵਿੱਚ, ਠੀਕ ਹੈ, ਹੁਣ ਤੇ ਸੁਣਿਆ ਸੀ ਰੂਬੀ ਅਨਮ ਵੀ ਉਹਦੇ ਵਿੱਚ। ਵੈਸੇ ਮੈਂ ਇਹ ਕੋਈ ਫਿਲਮਾਂ ਨੂੰ ਪ੍ਰਮੋਟ ਨਹੀਂ ਕਰਨ ਡਿਆ ਤੇ ਨਾ ਹੀ ਮੈਂ ਕੋਈ ਫਿਲਮਾਂ ਵੇਖਣ ਦਾ ਹਮਾਇਤੀ ਹਾਂ, ਲੇਕਿਨ ਮੈਂ ਗੱਲ ਕਰਨ ਡਿਆ ਜਿਹੜੀ ਗੱਲ ਹੈ, ਜਿਹੜਾ ਨੁਕਸਾਨ ਹੋਇਆ, ਨੁਕਸਾਨ ਤੇ ਨੁਕਸਾਨ ਹੈ ਨਾ ਜੀ। ਵੇਖੋ, ਉਹਨਾਂ ਦਾ ਇਹ ਕਾਰੋਬਾਰ ਹੈ, ਉਹਨਾਂ ਦਾ ਰੋਜ਼ੀ ਰੋਟੀ ਇੱਥੇ ਲਿਖੀ ਹੈ, ਤੇ ਕਿਸੇ ਦਾ ਨੁਕਸਾਨ ਤੇ ਨਹੀਂ ਕਰਨਾ ਚਾਹੀਦਾ, ਤੇ ਜਾਂ ਕਿਸੇ ਦੇ ਨੁਕਸਾਨ ਦੇ ਉੱਤੇ ਤੁਹਾਨੂੰ ਖਾਮੋਸ਼ ਨਹੀਂ ਰਹਿਣਾ ਚਾਹੀਦਾ, ਕਮ ਅਜ਼ ਕਮ ਆਪਣੀ ਹਾਜ਼ਰੀ ਜ਼ਰੂਰ ਲਵਾਣੀ ਚਾਹੀਦੀ ਹੈ। ਤੇ ਕੋਈ ਵੀ ਗੱਲ ਮੂੰਹੋਂ ਕੱਢਦਿਆਂ ਕਮ ਅਜ਼ ਕਮ ਸੋਚੋ ਕਿ ਇਹਦੇ ਦੂਰਰਸ ਨਤਾਇਜ ਕੀ ਹੋਣਗੇ। ਇਹ ਤੇ ਹਜੇ ਇੰਡਸਟਰੀ ਤੱਕ ਆਈਆਂ ਨੇ ਨਾ ਇਹਦੇ ਨੁਕਸਾਨਾਤ। ਇਹ ਵੇਖਿਆ ਜੇ ਅੱਗੋਂ ਜਦੋਂ ਸਾਡੇ ਤੱਕ ਵੀ ਪਹੁੰਚਣਾ, ਕੋਈ ਵੀ ਅਜ਼ਾਬ ਉੱਤੋਂ ਨਾਜ਼ਲ ਹੋਵੇ ਨਾ ਤੇ ਹੌਲੀ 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 ਕਰਦਿਆਂ ਥੱਲੜੇ ਤਬਕੇ ਤੇ ਵੀ ਆ ਜਾਂਦਾ। ਤੇ ਇਹਦੇ ਹੁਣ ਸਾਨੂੰ ਉਹ ਨਜ਼ਰ ਆਣ ਡਏ ਨੇ ਕਿ ਉਹਨਾਂ ਨੂੰ ਇਹ ਸਿਆਪਾ ਬਣ ਗਿਆ। ਤੇ ਉਹ ਵਕਤ ਦੂਰ ਨਹੀਂ ਜਦੋਂ ਸਾਡੇ ਵੀ ਮਾਮਲਾਤ ਦੇ ਵਿੱਚ ਇਹ ਚੀਜ਼ ਜ਼ਰੂਰ ਹਾਇਲ ਹੋਏਗੀ ਕਿ ਇਹ ਜਿਹੜਾ 3-4 ਦਿਨ ਦੀ ਜੰਗ ਚੱਲੀ ਜਾਂ 3-4 ਦਿਨ ਦੀ ਜਿਹੜੀ ਬਿਆਨਬਾਜ਼ੀ ਹੋਈ, ਉਹਦੇ ਨਤਾਇਜ ਕੀ ਮਿਲੇ। ਨਈ ਵੀਡੀਓ ਦੇ ਵਿੱਚ ਨਈ ਗੱਲ ਨਾਲ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।